ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਘੁਰਾੜੇ ਆਉਂਦੇ ਨੇ ਤਾਂ ਤੁਸੀਂ ਕਿਹੜੀਆਂ ਕਸਰਤਾਂ ਕਰਨੀਆਂ ਨੇ। ਘੁਰਾੜੇ ਆਉਣਾ ਇੱਕ ਆਮ ਗੱਲ ਨਹੀਂ ਹੈ। ਕੁਝ ਸਮੇਂ ਲਈ ਆਪਾਂ ਨੂੰ ਥਕਾਵਟ ਹੋ ਜਾਵੇ ਬਹੁਤ ਜ਼ਿਆਦਾ, ਆਪਾਂ ਨੂੰ ਘੁਰਾੜੇ ਆਉਂਦੇ ਨੇ, ਉਹ ਇੱਕ ਆਮ ਗੱਲ ਹੈ, ਪਰ ਲੰਮੇ ਸਮੇਂ ਲਈ ਤੁਹਾਨੂੰ ਅਗਰ ਘੁਰਾੜੇ ਆਉਂਦੇ ਨੇ ਤਾਂ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹਨ। ਇਸ ਦਾ ਕਾਰਨ ਕੀ ਹੈ? ਜਦੋਂ ਆਪਣੇ ਨੱਕ ਔਰ ਮੂੰਹ ਰਾਹੀਂ ਆਪਣੇ ਹਵਾ ਚੰਗੀ ਤਰ੍ਹਾਂ ਅੰਦਰ ਨਹੀਂ ਲੰਘਦੀ, ਜਦੋਂ ਆਪਾਂ ਸੁੱਤੇ ਪਏ ਹੁੰਦੇ ਆ, ਆਪਣੇ ਬ੍ਰੇਨ ਨੂੰ ਆਕਸੀਜਨ ਦੀ ਲੋੜ ਹੁੰਦੀ ਆ, ਜਦੋਂ ਨੱਕ ਔਰ ਆਪਣੇ ਮੂੰਹ ਰਾਹੀਂ ਪ੍ਰੋਪਰ ਹਵਾ ਨਹੀਂ ਲੰਘੇਗੀ ਤਾਂ ਆਪਾਂ ਨੂੰ ਘੁਰਾੜੇ ਆਉਣਗੇ ਹੀ ਆਉਣਗੇ। ਕਈ ਵਾਰੀ ਕੀ ਹੁੰਦਾ, ਲੰਮੇ ਸਮੇਂ ਲਈ ਅਗਰ ਆਪਾਂ ਨੂੰ ਘੁਰਾੜੇ ਆਉਂਦੇ ਰਹਿੰਦੇ ਨੇ ਤਾਂ ਆਪਾਂ ਨੂੰ ਇਸ ਨਾਲ ਦਿਲ ਦਾ ਦੌਰਾ ਵੀ ਪੈ ਸਕਦਾ ਹੈ ਔਰ ਦਿਮਾਗ ਦਾ ਸਟ੍ਰੋਕ ਵੀ ਹੋ ਸਕਦਾ ਹੈ। ਸੋ ਅਗਰ ਤੁਹਾਨੂੰ ਘੁਰਾੜੇ ਆਉਂਦੇ ਨੇ ਤਾਂ ਅੱਜ ਤੋਂ ਹੀ ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ ਔਰ ਆਪਣੀ ਨੀਂਦ ਵੀ ਪ੍ਰੋਪਰ ਪੂਰੀ ਕਰੋ, ਕਿਉਂਕਿ ਘੁਰਾੜੇ ਅਗਰ ਜ਼ਿਆਦਾ ਆਉਣਗੇ ਇਹ ਤੁਹਾਡੀ ਨੀਂਦ ਦੇ ਵਿੱਚ ਵੀ ਵਿਘਨ ਪਾ ਸਕਦੀਆਂ ਨੇ। ਸੋ ਘਬਰਾਉਣਾ ਨਹੀਂ ਤੁਸੀਂ, ਆਸਾਨ ਕਸਰਤਾਂ ਅੱਜ ਤੋਂ ਹੀ ਆਪਾਂ ਸ਼ੁਰੂ ਕਰਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ Dr.Gursher Singh, ਔਰ ਫੇਸਬੁੱਕ ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਆਪਣਾ ਪੇਜ ਹੈ, ਉੱਥੇ ਤੁਸੀਂ ਫੋਲੋ ਜ਼ਰੂਰ ਕਰੋ। Dr.Gursher Vlogs YouTube channel, Dr.Gursher Singh Saran Snapchat, ਉੱਥੇ ਫੋਲੋ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਕਸਰਤਾਂ ਤੁਸੀਂ ਦਿਨ ਦੇ ਵਿੱਚ ਦੋ ਵਾਰ ਕਰਨੀਆਂ ਨੇ। ਨੰਬਰ 1 ਐਕਸਰਸਾਈਜ਼, ਤੁਸੀਂ ਮਸਾਜ ਕਰੋਗੇ ਨੱਕ ਤੋਂ ਥੋੜਾ ਜਿਹਾ ਥੱਲੇ ਇਸ ਜਗ੍ਹਾ ਤੇ, ਐਦਾਂ ਤੁਸੀਂ ਉੱਪਰ ਨੀਚੇ ਉੱਪਰ ਨੀਚੇ ਮਸਾਜ ਕਰਨੀ ਹੈ। ਇਹ ਤਕਰੀਬਨ ਤੁਸੀਂ 30 ਸੈਕਿੰਡਸ ਕਰੋਗੇ। ਇਸ ਦੇ ਲਈ ਤੁਸੀਂ 30 ਗਿਣ ਵੀ ਸਕਦੇ ਹੋ ਜਾਂ ਕੋਲੇ ਕੋਈ ਅਲਾਰਮ ਲਾ ਸਕਦੇ ਹੋ। ਇਹ ਹੋ ਗਈ ਤੁਹਾਡੀ ਨੰਬਰ 1 ਕਸਰਤ। ਐਦਾਂ ਤੁਸੀਂ ਨੱਕ ਦੇ ਰਾਊਂਡ ਦੋ ਫਿੰਗਰਸ ਨਾਲ ਵੀ ਕਰ ਸਕਦੇ ਹੋ, ਇੱਕ ਉਂਗਲੀਆਂ ਨਾਲ ਵੀ ਕਰ ਸਕਦੇ ਹੋ। ਇਹ ਤੁਸੀਂ 30 ਸੈਕਿੰਡ ਮਸਾਜ ਕਰਨਾ ਤਾਂ ਕਿ ਜਿਹੜੇ ਨੱਕ ਦੇ ਸਰਾਊਂਡਡ ਮਸਲਸ ਨੇ ਉਹ ਥੋੜੇ ਰਿਲੈਕਸ ਹੋ ਜਾਣ। ਇਹ ਹੋ ਗਈ ਤੁਹਾਡੀ ਨੰਬਰ 1, ਜਿਸ ਦੇ ਵਿੱਚ ਤੁਸੀਂ ਮਸਾਜ ਕਰਨੀ ਆ 30 ਸੈਕਿੰਡਸ ਲਈ, ਇਸ ਦੇ ਦੋ ਸੈੱਟ ਲਾਉਂਗੇ। ਹੁਣ ਸੈਕਿੰਡ ਨੰਬਰ ਤੇ ਆਪਾਂ ਕੀ ਕਰਾਂਗੇ? ਬਰੀਥਿੰਗ ਐਕਸਰਸਾਈਜ਼ ਕਰਾਂਗੇ, ਪਰ ਆਪਾਂ ਇਸ ਜਗ੍ਹਾ ਨੂੰ ਥੋੜਾ ਜਿਹਾ ਇਦਾਂ ਦੋਨਾਂ ਮੁੱਠੀਆਂ ਬੰਦ ਕਰਕੇ ਇਦਾਂ ਸਾਈਡ ਤੇ ਲੈ ਜਾਂਗੇ ਔਰ ਆਪਾਂ ਬਰੀਥਿੰਗ ਐਕਸਰਸਾਈਜ਼ ਕਰਾਂਗੇ, ਮਤਲਬ ਨੱਕ ਰਾਹੀਂ ਸਾਹ ਲਵਾਂਗੇ, ਫੂਕ ਮਾਰ ਕੇ ਛੱਡਾਂਗੇ। ਸੋ ਆਓ ਸ਼ੁਰੂ ਕਰਦੇ ਹਾਂ। ਮੁੱਠੀਆਂ ਬੰਦ ਕਰ ਲੈਣੀਆਂ ਨੇ ਔਰ ਇਦਾਂ ਜ਼ੋਰ ਦੀ ਦੂਰ ਖਿੱਚ ਦੇਣਾ ਔਰ ਦੇਖੋ ਨੱਕ ਰਾਹੀਂ ਸਾਹ ਲੈ ਰਹੇ ਹਾਂ, ਫਿਰ, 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 ਫਿਰ। 7 ਵਾਰੀ ਕੀਤਾ। ਇਸ ਨੂੰ ਤੁਸੀਂ ਪੂਰੇ 2 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਤੀਜੀ ਕਸਰਤ ਦੇ ਵਿੱਚ ਆਪਾਂ ਕੀ ਕਰਾਂਗੇ? Breathing exercise simple. ਆਪਾਂ ਇੱਕ ਨੱਕ ਨੂੰ ਬੰਦ ਕਰ ਲੈਣਾ ਔਰ ਇਸ ਨਾਲ ਆਪਾਂ ਲੰਬਾ ਸਾਹ ਲੈਣਾ, ਨੱਕ ਰਾਹੀਂ ਇਹ ਸਾਹ ਬਾਹਰ ਛੱਡਣਾ, ਮੂੰਹ ਇਸ ਦੇ ਵਿੱਚ ਆਪਾਂ ਬੰਦ ਰੱਖਾਂਗੇ। ਸੋ ਇੱਥੇ ਆਪਾਂ ਹੱਥ ਰੱਖਿਆ, ਪੰਜ ਵਾਰੀ ਪਹਿਲਾਂ ਇੱਧਰ, ਫਿਰ ਪੰਜ ਵਾਰੀ। ਇਹ ਹੋ ਗਈ ਤੁਹਾਡੀ ਬਰੀਥਿੰਗ ਐਕਸਰਸਾਈਜ਼। ਇਹ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਇਸ ਦੇ ਸਿਰਫ 2 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਚੌਥੀ ਕਸਰਤ ਹੈ, ਉਹ ਤੁਹਾਨੂੰ ਆਪਾਂ ਕਰਾਉਣ ਲੱਗੇ ਹਾਂ ਵੋਵਲਸ। ਇੰਗਲਿਸ਼ ਦੇ ਵਿੱਚ ਵੋਵਲਸ ਵਰਡ ਹੁੰਦੇ ਨੇ, ਜਿਸ ਤਰ੍ਹਾਂ A for Apple, ਉਸ ਤੋਂ ਬਾਅਦ E for egg, then I for igloo, then O for octopus, U for umbrella। ਇਹ ਸਾਰੇ ਵਰਡਸ ਆਪਾਂ ਉੱਚੀ ਉੱਚੀ ਬੋਲਣੇ ਆ। ਕਮਰਾ ਬੰਦ ਕਰ ਲੈਣਾ, ਕਿਸੇ ਨੂੰ ਕੋਲੇ ਤੁਸੀਂ ਨਹੀਂ ਬਿਠਾਉਣਾ। ਜਿਸ ਤਰ੍ਹਾਂ ਕਿਵੇਂ ਬੋਲੋਗੇ? A ਤੋਂ ਆਪਾਂ ਸ਼ੁਰੂ ਕਰਾਂਗੇ, A, E, ਫਿਰ I, ਫਿਰ O, ਫਿਰ U। ਇਸ ਤਰ੍ਹਾਂ ਤੁਸੀਂ ਬੋਲ ਕੇ ਆਰਾਮ ਇਸ ਨੂੰ ਤੁਸੀਂ ਪੰਜ ਵਾਰੀ ਬੋਲਣਾ, vowels word A, I, E, O, U। ਸੋ ਇਹ ਧਿਆਨ ਨਾਲ ਕਰਨਾ। ਇਹ ਹੋ ਗਈ ਤੁਹਾਡੀ ਚੌਥੀ ਕਸਰਤ, ਜਿਸ ਦੇ ਵਿੱਚ ਆਪਾਂ ਵੋਵਲਸ ਵਰਡਸ ਬੋਲੇ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਸਮਾਈਲ ਕਰਨੀ ਆ ਪੂਰੀ ਖੁੱਲ ਕੇ, ਲਾਈਕ this. ਮਤਲਬ ਦੰਦ ਜੋੜ ਲੈਣੇ ਆ ਔਰ ਆਪਾਂ ਸਮਾਈਲ ਕਰਨ ਦੀ ਕੋਸ਼ਿਸ਼ ਕਰਨੀ। ਜਿੰਨਾ ਆਪਾਂ ਆਪਣੇ ਮੂੰਹ ਨੂੰ ਖੋਲਾਂਗੇ, ਉਨੀ ਤੁਸੀਂ ਇਹ ਕਸਰਤ ਜ਼ਰੂਰ ਕਰਨੀ। ਘੁਰਾੜਿਆਂ ਲਈ ਇਹ ਸਭ ਤੋਂ ਵਧੀਆ ਕਸਰਤ ਹੈ। ਧਿਆਨ ਨਾਲ ਦੇਖੋ, ਦੰਦ ਜੋੜ ਲਾਂਗੇ ਔਰ ਸਮਾਈਲ ਕਰਾਂਗੇ।
ਇਹ ਤੁਸੀਂ 7 ਤੋਂ 8 ਵਾਰੀ ਕਰਨਾ, then ਤੁਸੀਂ ਆਰਾਮ ਕਰਕੇ ਫਿਰ ਇਸ ਦੇ 2 ਸੈੱਟ ਹੋਰ ਲਾਉਣੇ ਆ। ਇਹ ਹੋਗੀ ਤੁਹਾਡੀ ਸਮਾਈਲਿੰਗ ਵਾਲੀ ਐਕਸਰਸਾਈਜ਼। ਹੁਣ ਜਿਹੜੀ ਛੇਵੀਂ ਕਸਰਤ ਹੈ, ਇਸ ਦੇ ਵਿੱਚ ਆਪਾਂ ਕੀ ਕਰਨਾ, ਜਿਹੜੀ ਆਪਣੀ ਟੰਗ ਹੈ, ਇਹ ਟੰਗ ਨੂੰ ਆਪਾਂ ਉੱਪਰਲੇ ਲਿਪਸ ਵੱਲ ਆਪਾਂ ਪੁਸ਼ ਕਰਨਾ, ਮਤਲਬ ਜਿਹੜਾ ਆਪਣਾ ਆਹ ਪਾਰਟ ਹੈ ਬੁੱਲਾਂ ਵਾਲਾ, ਇਹਨੂੰ ਆਪਾਂ ਆਪਣੀ ਜੀਭ ਨਾਲ ਧੱਕਾਂਗੇ ਇਦਾਂ ਕਰਕੇ। ਇੱਥੇ ਆਪਾਂ 3 ਸੈਕਿੰਡ ਹੋਲਡ ਕਰਾਂਗੇ। ਦੇਖੋ ਤੁਸੀਂ ਧਿਆਨ ਨਾਲ, ਆਪਾਂ ਇਸ ਨੂੰ ਧੱਕ ਰਹੇ ਹਾਂ ਆਪਣੀ ਜੀਭ ਦੇ ਨਾਲ, then relax, ਫਿਰ ਧੱਕ ਰਹੇ ਹਾਂ, then relax. ਇਦਾਂ ਤੁਸੀਂ 5 ਵਾਰੀ ਅੱਗੇ ਨੂੰ ਧੱਕਣਾ ਔਰ 5 ਵਾਰੀ ਹੁਣ ਤੁਸੀਂ ਇੱਧਰ ਨੂੰ ਦੇਖੋਗੇ, ਆਪਾਂ ਜੀਭ ਨਾਲ ਹੀ ਇੱਧਰ ਨੂੰ ਪੁਸ਼ ਕਰਾਂਗੇ ਆਪਾਂ ਆਹ ਵਾਲੀ ਜਿਹੜੀ ਗੱਲ ਹੈ। ਦੇਖੋ, ਰਿਲੈਕਸ, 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 5 ਵਾਰੀ ਇੱਧਰ, 5 ਵਾਰੀ ਇੱਧਰ, ਰਿਲੈਕਸ, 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 ਰਿਲੈਕਸ। ਇਹ ਹੋ ਗਿਆ ਇੱਕ ਸੈੱਟ। ਇਸ ਦੇ ਤੁਸੀਂ 3 ਸੈੱਟ ਲਾਉਣੇ, ਉੱਪਰ, ਇੱਧਰ, ਇੱਧਰ। ਔਰ ਇਹ ਕਸਰਤ ਬਹੁਤ ਜ਼ਰੂਰੀ ਹੈ, ਇਸ ਨਾਲ ਆਪਣੇ ਜਿਹੜੇ ਆਹ ਮਸਲਸ ਨੇ ਸਟਰੋਂਗ ਹੋ ਜਾਂਦੇ ਨੇ, ਤਾਂ ਕਿ ਜਿਹੜਾ ਆਪਾਂ ਨੂੰ ਰਾਤ ਨੂੰ ਜਦੋਂ ਸੌਣਾ ਚੰਗੀ ਤਰ੍ਹਾਂ ਹਵਾ ਆਪਣੀ ਪਾਸ ਹੋਵੇ। ਹੁਣ ਲਾਸਟ ਐਕਸਰਸਾਈਜ਼ ਕੀ ਹੈ? ਆਪਣੀ ਜਿਹੜੀ ਟੰਗ ਆ, ਇਸ ਦੀ ਰੇਂਜ ਆਫ ਮੋਸ਼ਨ ਐਕਸਰਸਾਈਜ਼। ਮਤਲਬ ਟੰਗ ਨੂੰ ਆਪਾਂ ਸਭ ਤੋਂ ਪਹਿਲਾਂ ਨੱਕ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ, then relax. ਜਿੱਥੇ ਤੱਕ ਜਾਏਗੀ ਉੱਥੇ ਤੱਕ ਤੁਸੀਂ ਲਿਆਉਣ ਦੀ ਕੋਸ਼ਿਸ਼ ਕਰਨਾ। ਉਸ ਤੋਂ ਬਾਅਦ ਤੁਸੀਂ ਟੰਗ ਨੂੰ ਥੱਲੇ ਨੂੰ, ਮਤਲਬ ਠੋਡੀ ਨਾਲ ਲਾਉਣ ਦੀ ਕੋਸ਼ਿਸ਼, 3 ਸੈਕਿੰਡ ਹੋਲਡ, ਫਿਰ ਵਾਪਸ, ਫਿਰ ਉੱਪਰ ਨੂੰ ਜਾਵਾਂਗੇ, ਫਿਰ ਹੁਣ ਥੱਲੇ ਨੂੰ ਜਾਵਾਂਗੇ। ਸੋ ਇਸ ਤਰ੍ਹਾਂ 5 ਸੈੱਟ ਉੱਪਰ, 5 ਸੈੱਟ ਥੱਲੇ। ਇਹ ਹੋ ਗਈ ਤੁਹਾਡੀ ਟੰਗ ਦੀ ਰੇਂਜ ਆਫ ਮੋਸ਼ਨ ਐਕਸਰਸਾਈਜ਼। ਇਹ 7 ਕਸਰਤਾਂ ਨੇ, ਅਗਰ ਤੁਸੀਂ ਇਹ ਸੱਤੇ ਦੀਆਂ ਸੱਤੇ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਘੁਰਾੜਿਆਂ ਨੂੰ ਘਰ ਦੇ ਵਿੱਚ ਹੀ ਠੀਕ ਕਰ ਸਕਦੇ ਹੋ। ਜਦੋਂ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਹਾਨੂੰ 1 ਜਾਂ 1.5 ਹਫ਼ਤੇ ਦੇ ਵਿੱਚ ਹੀ ਤੁਹਾਨੂੰ ਫਰਕ ਦਾ ਪਤਾ ਲੱਗੇਗਾ ਔਰ ਤੁਸੀਂ ਸਾਨੂੰ ਆਪਣੇ ਆਪ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਕਮੈਂਟ ਕਰਕੇ ਸਾਨੂੰ ਦੱਸੋਗੇ ਵੀ ਹਾਂ, ਸਾਡੇ ਘੁਰਾੜੇ ਅੱਗੇ ਨਾਲੋਂ ਬਹੁਤ ਠੀਕ ਹੋ ਗਏ ਨੇ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। YouTube ਤੇ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।